ਸਰਦਾਰ ਭਗਤ ਸਿੰਘ ਸਾਰੀ ਉਮਰ ਅੰਗਰੇਜ਼ਾਂ ਨਾਲ ਲੜਦਾ ਰਿਹਾ। ਆਪਣੇ ਸਾਥੀਆਂ ਦੇ ਨਾਲ ਅੰਗਰੇਜ਼ਾਂ ਨੂੰ ਭਾਰਤ ਦੀ ਧਰਤੀ ਤੋਂ ਆਜ਼ਾਦ ਕਰਾਉਣ ਲਈ ਉਸਨੇ ਆਪਣੀ ਜਾਨ ਕੁਰਬਾਨ ਕਰਤੀ ਤੇ ਹੋਰ ਵੀ ਉਹਦੇ ਸਾਥੀ ਬੜੇ ਉਹਦੇ ਨਾਲ ਰਹੇ। ਪਰ ਭਗਤ ਸਿੰਘ ਅੰਗਰੇਜ਼ਾਂ ਦੇ ਖਿਲਾਫ ਹੈ, ਅੰਗਰੇਜ਼ਾਂ ਦੇ ਜ਼ੁਲਮਾਂ ਦੇ ਖਿਲਾਫ, ਪਰ ਅੰਗਰੇਜ਼ੀ ਦੇ ਖਿਲਾਫ ਬਿਲਕੁਲ ਨਹੀਂ ਥਾ। ਭਗਤ ਸਿੰਘ ਅੰਗਰੇਜ਼ੀ ਦੇ ਖਿਲਾਫ ਬਿਲਕੁਲ ਨਹੀਂ ਥਾ, ਅੰਗਰੇਜ਼ੀ ਜ਼ੁਲਮ ਦੇ ਖਿਲਾਫ ਹੈਗਾ ਥਾ। ਤੇ ਇੱਕ ਵਾਰ ਉਹ ਇੱਕ ਹਿੰਦੀ ਦੀ ਪੱਤਰਿਕਾ, ਮੇਰੇ ਖਿਆਲ ਸ਼ਾਇਦ ਆਗਰਾ ਹੈ, ਹਾਂ, ਆਗਰੇ ਦੇ ਵਿੱਚ ਹੀ ਆ ਇੱਕ ਪੱਤਰਿਕਾ, ਤੇ ਉਹਦਾ ਇੱਕ ਸੰਪਾਦਕ ਲੱਗ ਗਿਆ। ਤੇ ਸੰਪਾਦਕ ਲੱਗ ਗਿਆ ਤੇ ਉੱਥੇ ਅੰਗਰੇਜ਼ੀ ਦੇ ਵੀ ਚਿੱਠੀ ਪੱਤਰ ਆਉਂਦੇ ਤੇ, ਤੇ ਉੱਥੇ ਚਿੱਠੀ ਆਈ ਵੀ ਲਿਖਿਆ ਤਾ, ਸ਼ਬਦ ਆ ਡਿਫੰਕਟ, DEFUNCT, ਡਿਫੰਕਟ। ਤੇ ਭਗਤ ਸਿੰਘ ਨੂੰ ਉਸ ਸਮੇਂ ਅੰਗਰੇਜ਼ੀ ਦਾ ਬਹੁਤਾ ਗਿਆਨ ਹੈ ਨਹੀਂ ਤਾ, ਉਹਨੇ ਸੋਚਿਆ ਵੀ ਕਿਸੇ ਮੈਗਜ਼ੀਨ ਦਾ ਨਾਮ ਹੀ ਆ, ਤੇ ਉਹਨੇ ਉਸੇ ਤਰ੍ਹਾਂ ਡਿਫੰਕਟ ਉਵੇਂ ਹੀ ਲਿਖਤਾ ਜਿਵੇਂ ਸ਼ਬਦ ਹੈਗਾ ਤਾ। ਤੇ ਜਦ ਉਹਦੇ ਮੁੱਖ ਸੰਪਾਦਕ ਨੇ ਪੁੱਛਿਆ ਵੀ ਇਹ ਕੀ ਆ, ਤਾਂ ਉਹਨੇ ਦੱਸਿਆ ਵੀ ਇਸ ਤਰ੍ਹਾਂ ਹੀ ਸ਼ਬਦ ਆਇਆ ਤਾ। ਤਾਂ ਜਦੋਂ ਉਹਨੂੰ ਪਤਾ ਲੱਗਿਆ ਕਿ ਮੈਂ ਗਲਤ ਹਾਂ, ਤਾਂ ਉਸਨੇ ਆਪਣਾ ਸਾਰਾ ਸਮਾਂ ਅੰਗਰੇਜ਼ੀ ਸਿੱਖਣ ਤੇ ਲਾਇਆ। ਉਹਨੇ ਪੂਰੇ ਤਨ ਮਨ ਧਨ ਦੇ ਨਾਲ ਜਿਹੜੀ ਅੰਗਰੇਜ਼ੀ ਆ, ਉਹ ਸਿੱਖੀ, ਔਰ ਇੰਨੀ ਵਧੀਆ ਸਿੱਖੀ ਤਾਂ ਕਈ ਤਾਂ ਸ਼ੱਕ ਕਰਦੇ ਤੇ ਕਿ ਇਹ ਸਰਦਾਰ ਭਗਤ ਸਿੰਘ ਨੇ ਆਪ ਲਿਖੀ ਆ। ਜਦੋਂ ਉਹਦੇ ਮੁਕੱਦਮਾ ਚੱਲਿਆ ਤਾਂ ਉਹਨਾਂ ਦੇ ਪੋਸਟਰ ਥੱਲੇ ਅੰਗਰੇਜ਼ੀ ਵਿੱਚ ਸਤਰਾਂ ਲਿਖੀਆਂ ਗਈਆਂ। ਉੱਥੇ ਵਕੀਲ ਨੇ ਇਹ ਕਿਹਾ ਕਿ ਉਹਨੂੰ ਪੁੱਛਿਆ ਉਹਦੇ ਸਾਥੀਆਂ ਨੂੰ ਵੀ ਕੀ ਇਹ ਸੱਚਮੁੱਚ ਜੋ ਸਤਰਾਂ ਹੈ, ਇਹ ਭਗਤ ਸਿੰਘ ਨੇ ਲਿਖੀਆਂ ਹੋਈਆਂ? ਇਹੋ ਜਿਹੀਆਂ ਹੋਰ ਬੜੀਆਂ ਉਦਾਹਰਨਾਂ ਜ਼ਿੰਦਗੀ ਦੀ ਵਰਣਮਾਲਾ, ਮੇਰੀ ਪਹਿਲੀ ਕਿਤਾਬ, ਉਹਦੇ ਵਿੱਚ ਦਰਜ ਆ। ਆਪ ਪੜ੍ਹੋ ਤੇ ਹੋਰਾਂ ਨੂੰ ਪੜ੍ਹਾਓ, ਜ਼ਿੰਦਗੀ ਦੀ ਵਰਣਮਾਲਾ। ਧੰਨਵਾਦ।